ਫਰੀਦਾ ਲੋੜੈ ਦਾਖ ਬਜੌਰੀਆਂ, ਕਿੱਕਰ ਬੀਜੈ ਜੱਟ। ਹੰਢੈ ਉੱਨ ਕਤਾਇਂਦਾ, ਪੈਧਾ ਲੋੜੈ ਪੱਟ। ਜਮਾ ਸਪਸ਼ਟ ਲਿਖੀ ਹੈ ਸਾਡੇ ਹਾਲਾਤ ਵੀ ਅਸੀਂ ਕਿੱਕਰਾਂ ਦੇ ਬੀਜ ਬੀਜ ਕੇ ਦਾਖਾਂ ਭਾਲਦੇ ਹਾਂ ਤੇ ਅਸੀਂ ਬੀਜਣੇ ਕੰਡੇ ਆ, ਆਸ ਫੁੱਲਾਂ ਦੀ ਲਾਈ ਹੋਈ ਹੈ। ਕੱਤੀ ਉੱਨ ਜਾਂਦੇ ਹਾਂ, ਲੋਹਗੜ੍ਹ ਕੱਤੀ ਜਾਂਦੇ ਹਾਂ ਤੇ ਆਸ ਅਸੀਂ ਰੇਸ਼ਮ ਪੱਟ ਦੀ ਲਾਈ ਹੋਈ ਹੈ। ਇਹੀ ਹਾਲਾਤ ਸਾਡੇ ਪੰਜਾਬ ਦੇ ਆ, ਸਾਡੇ ਘਰ ਘਰ ਦੀ ਕਹਾਣੀ ਇਹ ਹੈ। ਅਸੀਂ ਕਰਦੇ ਕੁਝ ਹੋਰ ਆ, ਕਹਿੰਦੇ ਕੁਝ ਹੋਰ ਆ, ਬੀਜਦੇ ਕੁਝ ਹੋਰ ਆ, ਆਸ ਸਾਡੀ ਕੁਝ ਹੋਰ ਹੈ। ਇਸੇ ਕਰਕੇ ਸਾਨੂੰ ਅੱਜ ਸਮਾਜ ਦੇ ਵਿੱਚ ਚਾਰ ਚੁਫੇਰੇ ਜਿਹੜਾ ਵਰਤਾਰਾ ਦਿਸ ਰਿਹਾ, ਅੰਧ ਵਿਸ਼ਵਾਸ, ਪਖੰਡ, ਧੱਕਾ, ਜ਼ੁਲਮ, ਨਸ਼ੇ, ਬਰਬਾਦੀ, ਅਸ਼ਾਂਤੀ, ਰੌਲਾ ਰੱਪਾ। ਇਸੇ ਨੂੰ ਗੁਰਬਾਣੀ ਕਹਿੰਦੀ ਹੈ, ਲੋੜੈ ਦਾਖ ਬਜੌਰੀਆਂ, ਕਿੱਕਰ ਬੀਜੈ ਜੱਟ।